ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨਿਕ ਵਾਰ, ਸਭ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਪ੍ਰਭ ਆਇਆ।
ਪਰਿਆ ਤੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਤੂੰ ਸੁਲਤਾਨ ਕਾ ਹਉ ਮੀਆਂ, ਤੇਰੀ ਕਵਣ ਵਡਾਈ।
ਤੂੰ ਫੂਕੇ ਸੋ
ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਕਿਆ ਕਥੀ ਕਥੇ ਕਥ ਦੇਖਾਂ ਮੈਂ, ਅਕਥ ਨ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਲ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੋਲ੍ਹਵੀਂ ਅਸ਼ਟਪਦੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਉਹਦਾ ਪੰਜਵਾਂ ਪਦਾ ਹੈ। ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਜਿੰਨੇ ਵੀ ਸਾਰੇ ਜੀਵ ਹਨ, ਮਹਾਰਾਜ ਜੀ ਕਹਿੰਦੇ ਇਹ ਨਾਮ ਨੇ ਧਾਰੇ ਹੋਏ ਹਨ। ਮਤਲਬ ਜਿਹੜਾ ਨਾਮ ਹੈ ਉਹਨੇ ਆਪਣੀ ਸ਼ਕਤੀ, ਆਪਣਾ ਆਧਾਰ ਦਿੱਤਾ, ਉਹਦੇ ਆਧਾਰ ਤੇ ਇਹ ਸਾਰੇ ਟਿਕੇ ਹੋਏ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਾਂ ਇਹ ਕਹਿ ਲਓ ਕਿ ਜਿਹੜੇ ਸਾਰੇ ਜੰਤ ਹੈ, ਮਹਾਰਾਜ ਜੀ ਨੇ ਰਚਨਾ ਕੀਤੀ ਹੈ ਤੇ ਨਾਮ ਨੇ ਸਾਰਿਆਂ ਨੂੰ ਧਾਰਨ ਕੀਤਾ ਹੋਇਆ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਕੇ ਧਾਰੇ ਖੰਡ ਬ੍ਰਹਮੰਡ, ਜਿਹੜੇ ਖੰਡ ਦੇ ਬ੍ਰਹਮੰਡ ਹਨ, ਬ੍ਰਹਮੰਡ ਤੇ ਖੰਡ, ਖੰਡ ਹਿੱਸਿਆਂ ਨੂੰ ਕਹਿੰਦੇ, ਇਹ ਵੀ ਸਾਰੇ ਨਾਮ ਦੇ ਆਸਰੇ ਹੀ ਟਿਕੇ ਹੋਏ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਸਿਮਰਤੀਆਂ ਵੇਦ ਤੇ ਪੁਰਾਣ ਸਭ ਨਾਮ ਦੇ ਆਸਰੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਕੇ ਧਾਰੇ ਸੁਣਨ ਗਿਆਨ ਧਿਆਨ, ਜਿਹੜਾ ਗਿਆਨ ਦਾ ਮਾਰਗ ਹੈ, ਸ਼ਰਵਣ ਸੁਣਨ ਦਾ ਮਾਰਗ ਹੈ, ਧਿਆਨ ਲਾਉਣ ਦਾ ਮਾਰਗ ਹੈ, ਸਾਰੇ ਕਹਿੰਦੇ ਜਿਹੜੇ ਮਹਾਰਾਜ ਜੀ ਕਹਿੰਦੇ ਨਾਮ ਹੈ ਨਾ ਜਿਹੜਾ, ਇਹ ਸਾਰੇ ਉਹਦੇ ਆਸਰੇ ਨਾਲ ਹੀ ਹੋ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਨਾਮ ਕੇ ਧਾਰੇ ਆਕਾਸ ਪਾਤਾਲ, ਇਹ ਜਿੰਨੇ ਵੀ ਆਕਾਸ਼ ਹਨ ਮਹਾਰਾਜ ਜੀ ਕਹਿੰਦੇ ਕਰੋੜਾਂ ਹੀ ਕਹਿੰਦਾ ਮਹਾਰਾਜ ਕਈ ਆਕਾਸ਼ ਵੀ ਪਤਾਲ ਵੀ, ਇਹ ਸਾਰੇ ਨਾਮ ਦੇ ਸਹਾਰੇ ਟਿਕੇ ਹੋਏ ਹਨ, ਧਾਰੇ ਹੋਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਕੇ ਧਾਰੇ ਸਗਲ ਆਕਾਰ, ਇਹ ਜਿੰਨੇ ਵੀ ਆਪਾਂ ਆਕਾਰ ਦੇਖਦੇ ਹਾਂ ਨਾ, ਸਾਰੇ ਸ਼ਕਲਾਂ ਜਿੰਨੀਆਂ ਵੀ ਸਾਡੀਆਂ ਪਸ਼ੂ ਪੰਛੀ ਆ, ਜਿੰਨੀ ਵੀ ਸ੍ਰਿਸ਼ਟੀ ਹੈ, ਬਿਆਲੀ ਲੱਖ ਜੋਨੀ ਧਰਤੀ ਪਾਣੀ ਦੇ ਅੰਦਰ ਹੈ, ਬਿਆਲੀ ਧਰਤੀ ਦੇ ਉੱਪਰ ਹੈਗੀ, ਚੁਰਾਸੀ ਲੱਖ ਜੋਨੀ ਹੈ। ਨਾਮ ਕੇ ਧਾਰੇ ਸਗਲੇ ਆਕਾਰ, ਇਹ ਜਿਹੜੇ ਮਹਾਰਾਜ ਨੇ ਰਚਨਾ ਕੀਤੀ ਹੈ ਨਾਮ ਦੇ ਸਹਾਰੇ ਹੀ ਜਿਹੜੇ ਆਕਾਰ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਇਹ ਸਾਰੇ ਨਾਮ ਕੇ ਧਾਰੇ ਪੁਰੀਆਂ ਸਭ ਭਵਨ, ਜਿਹਨੇ ਸਾਰੇ ਭਵਨ ਪੁਰੀਆਂ ਹਨ, ਨਾਮ ਨੇ ਹੀ ਸਹਾਰਾ ਦੇ ਕੇ ਟਿਕਾਏ ਹੋਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਕੇ ਸੰਗ ਉਧਰੇ ਸੁਣ ਸ਼ਰਵਨ, ਨਾਮ ਕੇ ਸੰਗ ਉਧਰੇ, ਜਿਹੜਾ ਨਾਮ ਦੀ ਸੰਗਤ ਕਰੂੰਗੇ ਨਾ ਆਪਾਂ, ਜਪ ਕਰੂੰਗੇ ਵਾਹਿਗੁਰੂ ਵਾਹਿਗੁਰੂ ਦਾ, ਨਾਮ ਕੇ ਸੰਗ ਉਧਰੇ ਉਧਾਰ ਹੋ ਜਾਵੇਗਾ। ਕਿਸ ਤਰ੍ਹਾਂ ਹੋ ਜਾਵੇਗਾ? ਕੰਨਾਂ ਨਾਲ ਨਾਮ ਨੂੰ ਸ਼ਰਵਣ ਕਰਕੇ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਕਹਿੰਦੇ ਬਹੁਤਾਂ ਦਾ ਉਧਾਰ ਹੋਇਆ ਜਿਨ੍ਹਾਂ ਨੇ ਕੰਨਾਂ ਨਾਲ ਸ਼ਰਵਣ ਕੀਤਾ ਹੈ, ਨਾਮ ਸਿਮਰਨ ਕੀਤਾ, ਉਹ ਅਨੇਕਾਂ ਤਰ ਗਏ ਹਨ। ਕਰ ਕਿਰਪਾ ਕਿਰਪਾ ਜਿਸ ਆਪਣਾ ਨਾਮ ਲਾਏ, ਉਹ ਪਰਮੇਸ਼ਰ ਵਾਹਿਗੁਰੂ ਜੀ ਕਿਰਪਾ ਕਰੇ ਇਸ ਨੂੰ ਆਪਣੇ ਨਾਮ ਵਿੱਚ ਲਾ ਲੈਂਦਾ ਹੈ। ਨਾਨਕ ਸੋ ਜਨ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਜਿਸ ਨੂੰ ਕਿਰਪਾ ਕਰਦੇ ਹਨ ਪਰਮੇਸ਼ਰ ਪਰਬ੍ਰਹਮ ਜੀ, ਨਾਮ ਵਿੱਚ ਲਾ ਲੈਂਦੇ ਹਨ। ਉਹ ਪੁਰਖ ਹੈ ਜਿਹੜਾ ਚੌਥੇ ਪਦ ਵਿੱਚ ਪਹੁੰਚ ਕੇ ਮੁਕਤੀ ਪਾ ਲੈਂਦਾ ਹੈ। ਹੇ ਨਾਨਕ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਜਗ੍ਹਾ ਮਹਾਰਾਜ ਜੀ ਵੀ ਦੱਸ ਰਹੇ ਹਨ, ਨਾਮੇ ਹੀ ਤੇ ਸਭ ਕਿਛ ਹੋਆ ਬਿਨ ਸਤਿਗੁਰ ਨਾਮ ਨਾ ਜਾਪੈ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਧ ਨਾ ਜਾਪੈ। ਸਾਰੀ ਸ੍ਰਿਸ਼ਟੀ ਜਿਹੜੀ ਹੈ ਨਾਮ, ਨਾਮ ਪਰਮੇਸ਼ਰ ਆਪ ਹੈ ਨਾਮ।
ਤੇ ਸੋ ਇਹਦੇ ਵਿੱਚ ਸਾਰਾ ਕੁਝ ਨਾਮ ਨੇ ਹੋਲਡ ਕਰਿਆ। ਸਾਡੇ ਅੰਦਰ ਜਿਹੜਾ ਨਾਮ ਹੈ ਨਾ ਪਰਮੇਸ਼ਰ ਦਾ, ਉਹਦੇ ਕਰਕੇ ਅਸੀਂ ਖੜ੍ਹੇ ਰਹੇ ਹਾਂ, ਤੁਰਦੇ ਫਿਰਦੇ ਚੱਲ ਰਹੇ ਹਾਂ। ਹੋਲਡ ਕਰਿਆ ਵਾ ਸਾਨੂੰ ਨਾਮ ਵੱਲ ਹੁੰਦਾ ਵਾ ਸਹਾਰੇ ਦਾ ਮਤਲਬ ਸਾਨੂੰ ਹੋਲਡ ਕਰਿਆ ਵਾ ਉਹ ਚੀਜ਼ ਨੇ। ਜਦੋਂ ਉਹ ਬਾਹਰ ਨਿਕਲ ਜਾਣੀ, ਫਿਰ ਜਿਹੜਾ ਹੋਲਡ ਹੈ ਛੁੱਟ ਜਾਣਾ, ਉਹ ਪਕੜ ਛੁੱਟ ਜਾਣੀ। ਪਕੜ ਕਹਿਣ ਦਾ ਮਤਲਬ ਜਿਹੜੇ ਨਾਮ ਕੀ ਪਕੜ ਹੈ, ਉਹਦੇ ਕਰਕੇ ਆਪਾਂ ਜਿਹੜੇ ਸਾਰੇ ਜੀਵ ਜੰਤੂ ਜਿੰਨਾ ਵੀ ਟਾਈਮ ਉਹਦੇ ਨਾਲ ਚੱਲਦੇ ਹਾਂ ਆਪਾਂ, ਜਦੋਂ ਉਹ ਪਕੜ ਛੁੱਟ ਜਾਂਦੀ ਹੈ ਜਾਂ ਕਹਿ ਲਓ ਬਈ ਉਹ ਜਿਹੜੀ ਜੋਤ ਹੈ ਬਾਹਰ ਨਿਕਲ ਜਾਂਦੀ ਹੈ, ਫਿਰ ਜਿਹੜਾ ਸਰੀਰ ਹੈ ਇਹ ਕੰਮ ਨਹੀਂ ਕਰਦਾ, ਰੁਕ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਰੂਪ ਸਤ ਜਾਂ ਕਾ ਸਤ ਸਥਾਨ। ਸੱਤ ਦੇ ਬਾਰੇ ਦੱਸ ਰਹੇ ਮਹਾਰਾਜ ਜੀ। ਸੱਤ ਕਹਿੰਦੇ ਰੂਪ ਸੱਤ ਜਾਂ ਕਾ ਸਤ ਅਸਥਾਨ। ਉਹ ਜਿਹੜਾ ਸੱਤ ਉਹਦੇ ਬਾਰੇ ਦੱਸਦੇ ਮਹਾਰਾਜ ਕਹਿੰਦੇ ਪੂਰਨ ਹੈ ਉਹ ਪਰਮੇਸ਼ਰ ਜੀ, ਚੇਤਨ ਹੈ, ਜੋ ਕਦੇ ਬਦਲਦਾ ਨਹੀਂ, ਘਟਦਾ ਨਹੀਂ, ਬਦਲਦਾ ਨਹੀਂ, ਨਾਸ ਨਹੀਂ ਹੁੰਦਾ, ਸਦਾ ਇੱਕ ਰਸ ਰਹਿੰਦਾ। ਕਹਿੰਦਾ ਉਹ ਸੱਤ ਹੈ, ਉਹ ਪਰਮੇਸ਼ਰ ਹੈ ਜਿਹੜਾ। ਜਾਂ ਕਾ ਸੱਤ ਸਥਾਨ, ਤੇ ਉਹਦਾ ਜਿਹੜਾ ਸਥਾਨ ਹੈ ਉਹ ਵੀ ਸੱਤ ਹੈ। ਉਹ ਪੁਰਖ ਸੱਤ ਕੇਵਲ ਪ੍ਰਧਾਨ, ਕੇਵਲ ਉਹ ਸੱਤ ਪੁਰਖ ਹੈ ਤੇ ਉਹੀ ਪ੍ਰਧਾਨ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਦੋਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਹੁੰਦਾ, ਮਹਾਰਾਜ ਕਹਿੰਦੇ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਜਿਹੜਾ ਉਹ ਪਰਮੇਸ਼ਰ ਹੈ ਆਪ ਮੁੱਢ ਵਿੱਚ ਵੀ ਸੱਚ ਹੈ, ਜਾਂ ਯੁੱਗ ਬਣਿਆ ਜਦ ਵੀ ਸੱਚ ਹੈ। ਜੁਗਾਦ ਆਦਿ ਸੱਚ, ਜੁਗਾਦ ਸੱਚ ਹੈ ਵੀ ਸੱਚ, ਹੁਣ ਵੀ ਸੱਚ ਹੈ। ਨਾਨਕ ਹੋਸੀ ਵੀ ਸੱਚ, ਆਉਣ ਵਾਲੇ ਸਮੇਂ ਵਿੱਚ ਵੀ ਸੱਚ ਹੈ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਮਤਲਬ ਸਭ ਜਗ੍ਹਾ ਉਹ ਹਰ ਸਮੇਂ ਰਹਿੰਦਾ ਹੈ, ਇੱਕ ਰਸ ਰਹਿੰਦਾ ਹੈ। ਤੋ ਆਪਾਂ ਪਹਿਲਾਂ ਦੱਸਿਆ ਵੀ ਨਾ ਘਟਦਾ ਨਾ ਬਦਲਦਾ ਨਾ ਨਾਸ ਹੁੰਦਾ ਹੈ, ਉਹ ਸਦਾ ਚੇਤਨ ਹੈ। ਚੇਤਨ ਕੌਣ ਹੁੰਦਾ ਹੈ? ਐਕਟਿਵ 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 ਰਹਿਣਾ। ਚੇਤਨ ਕਹਿੰਦੇ ਐਕਟਿਵ ਨੂੰ ਵੀ, ਐਕਟਿਵ ਹੈ ਹਮੇਸ਼ਾ। ਆਪਾਂ ਪੈਸਿਵ ਹੋ ਜਾਂਦੇ ਹਾਂ ਨਾ, ਉਹ ਸਦਾ ਹੀ ਐਕਟਿਵ ਰਹਿੰਦਾ ਹੈ ਉਹ।
ਪੁਰਖ ਸਤ ਕੇਵਲ ਪ੍ਰਧਾਨ ਪ੍ਰਧਾਨ ਕਰਤੂਤ ਸਤ, ਜਿਹੜੇ ਵੀ ਕੰਮ ਹਨ ਉਹ ਵੀ ਸਤ ਹਨ। ਸਤ ਜਾਂ ਕੀ ਬਾਣੀ, ਜਿਹੜਾ ਵਾਹਿਗੁਰੂ ਜੀ ਦੀ ਬਾਣੀ ਵੀ ਸਤ ਹੈ। ਸਤ ਪੁਰਖ ਸਭ ਮਾਹਿ ਸਮਾਣੀ, ਉਹ ਸਤ ਪੁਰਖ ਹੈ ਪਰਮੇਸ਼ਰ ਜੀ, ਸਭ ਵਿੱਚ ਸਮਾ ਰਿਹਾ ਹੈ। ਸਤ ਕਰਮ ਜਾਂ ਕੀ ਰਚਨਾ ਸਤ, ਜਿਹਦਾ ਜਿਹੜਾ ਕਰਮ ਹੈ ਉਹ ਵੀ ਸਤ ਹੈ, ਰਚਨਾ ਵੀ ਉਹਦੀ ਸਤ ਹੈ। ਮੂਲ ਸਤ ਸਤ ਉਤਪਤ, ਉਤਪਤੀ ਦਾ ਜਿਹੜਾ ਮੂਲ ਹੈ ਕਾਰਜ ਰੂਪ ਉਹ ਵੀ ਸਤ ਹੈ। ਮੂਲ ਸਤ, ਮੂਲ ਕੇ ਵਿੱਚ ਵੀ ਸਤ ਹੈ ਉਹ। ਸਤ ਉਤਪਤ, ਜਿਹੜੀ ਉਹਦੀ ਉਤਪਤੀ ਕਰਦੇ ਉਹ ਵੀ ਸਤ ਹੈ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮੂਲ ਕਹਿੰਦੇ ਕਿਸੇ ਚੀਜ਼ ਦਾ ਵੀ ਜਿਹੜਾ ਮੁੱਢ ਹੈ ਉਹ ਸਾਡੀ ਜੋਤ ਹੈ, ਜਿਹੜਾ ਮੁੱਢ ਹੈ ਉਹ ਮੂਲ ਹੈ। ਉਹ ਮੂਲ ਮੰਤਰ ਆਪਾਂ ਪੜ੍ਹਦੇ ਹਾਂ ਨਾ, ਮੂਲ ਹੈ, ਸਭ ਕਛ ਕਾ ਮੂਲ ਹੈ। ਉਹ ਮੂਲ ਕਾ ਹੁੰਦਾ ਆਧਾਰ, ਹਰੇਕ ਚੀਜ਼ ਦਾ ਆਧਾਰ ਹੈ, ਉਹ ਸਦਾ ਰਹਿਣੇ ਵਾਲਾ ਹੈ। ਮੂਲ ਸੱਚ ਸਤ ਉਤਪਤ, ਉਹ ਜਿਹੜਾ ਮੂਲ ਹੈ ਉਹ ਵੀ ਸੱਚ ਹੈ ਤੇ ਜਿਹੜੀ ਉਤਪਤ ਰਚਨਾ ਹੁੰਦੀ ਉਹ ਵੀ ਸੱਚ ਹੈ। ਸੱਚ ਕਰਣੇ ਕਰਣੀ ਨਿਰਮਲ ਨਿਰਮਲੀ, ਉਹਦੀ ਜਿਹੜੀ ਕਰਨੀ ਹੈ ਉਹ ਵੀ ਸੱਚ ਹੈ ਤੇ ਨਿਰਮਲ ਤੋਂ ਨਿਰਮਲ ਹੈ। ਜਿਸੈ ਬੁਝਾਏ ਤਿਸੈ ਸਭ ਭਲੀ, ਜਿਸੈ ਬੁਝਾਏ ਤਿਸੈ ਸਭ ਭਲੀ। ਕਹੇ ਜਿਸ ਨੂੰ ਮਹਾਰਾਜ ਜੀ ਬੁਝਾਉਂਦੇ ਹਨ ਉਸਨੇ ਗੱਲ ਚੰਗੀ ਤਰ੍ਹਾਂ ਸਮਝ ਪੈ ਜਾਂਦੀ ਹੈ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਿ ਨਾਮ ਪ੍ਰਭ ਕਾ ਸੁਖਦਾਈ, ਪ੍ਰਭੂ ਸਤ ਸਰੂਪ ਹੈ, ਉਹਦਾ ਜਿਹੜਾ ਨਾਮ ਹੈ ਸਤਿਨਾਮ ਹੈ। ਸਤਿਨਾਮ ਪ੍ਰਭ ਕਾ ਸੁਖਦਾਈ, ਇਹ ਸੁੱਖਾਂ ਦਾ ਦਾਤਾ ਹੈ। ਸਤਿਨਾਮ ਹੈ, ਸੁੱਖਾਂ ਨੂੰ ਦੇਣ ਵਾਲਾ ਹੈ, ਸਤ ਸਰੂਪ ਹੈ। ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ। ਇਹ ਜਿਹੜਾ ਸਤਿਨਾਮ ਪਰ ਜਿਹੜਾ ਨਿਸ਼ਚਾ, ਸੱਚਾ ਨਿਸ਼ਚਾ ਕਿਤੋਂ ਮਿਲਦਾ ਹੈ? ਗੁਰੂ ਤੋਂ ਪ੍ਰਾਪਤ ਹੁੰਦਾ, ਗੁਰੂ ਤੋਂ ਪਾਈਦਾ। ਵਿਸ਼ਵਾਸ ਸੱਚ, ਸੱਚ ਵਿਸ਼ਵਾਸ ਹੈ ਤੇ ਜਿਹੜਾ ਗੁਰੂ ਤੋਂ ਪਾਇਆ ਜਾਂਦਾ ਹੈ। ਹੇ ਨਾਨਕ ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਸੱਚ ਤੇ ਜਿਹੜਾ ਵਿਸ਼ਵਾਸ ਹੈ ਗੁਰੂ ਤੋਂ ਮਿਲਦਾ ਹੈ ਆਪਾਂ ਨੂੰ। ਗੁਰੂ ਗੁਰੂ ਲਾਈਟ ਹੈ, ਸ਼ਬਦ ਰੂਪੀ ਲਾਈਟ ਹੈ ਗੁਰੂ, ਗੁਰੂ ਗਿਆਨ ਹੈ। ਜਦੋਂ ਗੁਰੂ ਗਿਆਨ ਅੰਜਨ ਦੀਆ ਅਗਿਆਨ ਅੰਧੇਰ ਵਿਨਾਸ਼। ਅੰਜਨ ਕਹਿੰਦੇ ਸੁਰਮਾ ਜਦੋਂ ਗੁਰੂ ਨੇ ਦੇਤਾ, ਗੁਰੂ ਗਿਆਨ ਦਾ ਨੇਤਰਾਂ 'ਚ ਪਾ ਦਵੇ, ਨੇਤਰਾਂ 'ਚ ਪ੍ਰਕਾਸ਼ ਹੋ ਗਿਆ, ਅੰਧਿਆਰ ਤੋਂ ਜਿਹੜਾ ਉਹ ਮਿਟ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਸੱਤਵਾਂ ਪਦਾ ਹੈ ਜੋ ਸੋਲ੍ਹਵੇਂ ਅਸ਼ਟਪਦੀ ਹੈ, ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਸਤ ਬਚਨ ਸਾਧੂ ਉਪਦੇਸ਼, ਸਤ ਵਚਨ ਸਾਧੂ ਉਪਦੇਸ਼, ਜਿਹੜਾ ਉਹ ਉਪਦੇਸ਼ ਹੈ ਸਾਧੂਆਂ ਦਾ ਹੈ, ਉਹ ਸਤ ਬਚਨ ਹਨ। ਸਤ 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 ਵਚਨ ਸਾਧੂ ਉਪਦੇਸ਼, ਸਾਧੂ ਜਿਹੜਾ ਉਪਦੇਸ਼ ਹੈ ਉਹ ਸੱਚਾ ਬਚਨ ਹੈ, ਸਥਿਰ ਰਹਿਣੇ ਵਾਲਾ ਹੈ, ਚੇਤੰਨ ਹੈ। ਸਤ ਤੇ ਜਨ ਜਾਂ ਕੇ ਹਿਰਦੈ ਪ੍ਰਵੇਸ਼, ਉਹ ਜਨ ਵੀ ਸਾਧਾਂ ਜਿਹਦੇ ਹਿਰਦੇ ਵਿੱਚ ਉਪਦੇਸ਼ ਹੈ ਜਿਹੜਾ ਉਹ ਪ੍ਰਵੇਸ਼ ਕਰ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਿਰਤ ਬੁੱਝੇ ਤੇ ਕੋਏ, ਨਾਮ ਜਪਤ ਤਾਂ ਕੀ ਗਤ ਹੋਏ। ਜੇ ਕਿਸੇ ਵਿਅਕਤੀ ਨੂੰ ਜੋ ਸਤਿ ਪ੍ਰਭੂ ਹੈ ਪਿਆਰ ਦੀ ਸਮਝ ਆ ਜਾਵੇ, ਗਿਆਨ ਆ ਜਾਵੇ, ਸਮਝ ਪੈ ਜਾਵੇ, ਤੇ ਮਹਾਰਾਜ ਜੀ ਕਹਿੰਦੇ ਨਾਮ ਜਪਤ, ਨਾਮ ਜਪ ਜਪ ਕੇ ਤਾਂ ਜਿਹੜਾ ਉਹ ਵਿਅਕਤੀ ਹੈ ਉਸਦੀ ਅਵਸਥਾ ਵਿੱਚ ਚਲੇ ਜਾਂਦਾ ਹੈ, ਜਾਂ ਕਹੋ ਉਸਦੀ ਮੁਕਤੀ ਹੋ ਜਾਂਦੀ ਹੈ। ਆਪ ਸਤ ਕੀਆ ਸਭ ਸਤ, ਪ੍ਰਭੂ ਆਪ ਸਤ ਹੈ। ਉਹਦਾ ਜੋ ਕੀਤਾ ਹੋਇਆ ਹੈ ਸੰਸਾਰ ਹੈ, ਜੋ ਵੀ ਰਚਨਾ ਹੈ ਸਾਰੀ ਉਹ ਵੀ ਸੱਚ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪੇ ਜਾਣੈ ਆਪਣੀ ਮਿੱਤ ਗਤ, ਉਹ ਵਾਹਿਗੁਰੂ ਜੀ ਪਰਮੇਸ਼ਰ ਹੈ, ਆਪਣੀ ਗਤੀ ਨੂੰ, ਆਪਣੀ ਗਤ ਮਤ ਨੂੰ ਆਪ ਹੀ ਜਾਣਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਕੀ ਸ੍ਰਿਸ਼ਟ ਸੋ ਕਰਣਹਾਰ, ਜਿਹਦੀ ਸ੍ਰਿਸ਼ਟੀ ਹੈ, ਸ੍ਰਿਸ਼ਟੀ ਕਿਹਦੀ ਹੈ? ਪ੍ਰਭੂ ਦੀ ਹੈ।
ਉਹ ਆਪ ਹੀ ਜੋ ਰਚਨਾ ਰਚਦਾ ਹੈ। ਅਰਥਾਤ ਅੱਗੇ ਮਹਾਰਾਜ ਕਹਿੰਦੇ ਹਨ, ਅਵਰ ਨ ਬੂਝ ਕਰਤ ਵਿਚਾਰ। ਜੋ ਸ੍ਰਿਸ਼ਟੀ ਰਚਨਾ ਕਰਦੇ ਆ ਨਾ ਪਰਮੇਸ਼ਰ, ਕਿਸੇ ਹੋਰ ਕੋਲੋਂ ਕਹਿੰਦੇ ਉਹ ਵਿਚਾਰ ਨਹੀਂ ਪੁੱਛਦੇ ਹੈ। ਨਾ ਬੂਝ ਕਰਤ ਵਿਚਾਰ, ਕਿਸੇ ਨੂੰ ਪੁੱਛ ਕੇ ਕਹਿੰਦੇ ਉਹ ਵਿਚਾਰ ਆਦਿਕ ਨਹੀਂ ਕਰਦੇ ਵੀ ਸ੍ਰਿਸ਼ਟੀ ਰਚਨੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰਤੇ ਕੀ ਮਿਤ ਨਾ ਜਾਣੈ ਕੀਆ। ਹੁਣ ਜਿਹੜੀ ਸ੍ਰਿਸ਼ਟੀ ਮਹਾਰਾਜ ਸਾਜੀ ਹੋਈ ਹੈ, ਉਹ ਜਿਹੜੇ ਕਰਤਾ ਹੈ ਪਰਮੇਸ਼ਰ ਆਪ, ਉਹਦੀ ਜਿਹੜੀ ਮਿਤੀ ਮਿੱਤ ਹੈ ਜੋ ਕਹਿੰਦੇ ਨਹੀਂ ਜਾਣ ਸਕਦੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਕਹਿੰਦਾ ਜੋ ਉਸ ਨੂੰ ਭਾਉਂਦਾ ਹੈ ਨਾ, ਚੰਗਾ ਲੱਗਦਾ ਹੈ ਪਰਮੇਸ਼ਰ ਜੀ ਨੂੰ, ਸੋਈ ਵਰਤਦਾ ਹੈ। ਹੇ ਨਾਨਕ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਜੋ ਅੱਠਵਾਂ ਪਦਾ ਹੈ ਸੋਲ੍ਹਵੀਂ ਅਸ਼ਟਪਦੀ ਦਾ, ਉਹ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਬਿਸਮਨ ਬਿਸਮਾ ਭਏ ਬਿਸਮਾਦ, ਜਿਨ ਬੁੱਝਿਆ ਤਿਸ ਆਇਆ ਸੁਬਾਦ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੁੱਝਿਆ ਤਿਸ ਆਇਆ ਸੁਆਦ। ਜਿਨ੍ਹਾਂ ਨੇ ਸਾਧੂ ਦੇ ਉਪਦੇਸ਼ ਨਾਲ ਨਾਮ ਜਪ ਜਪ ਕੇ ਸੱਚ ਨੂੰ ਬੁੱਝ ਲਿਆ ਹੈ। ਜਿਨ ਬੁੱਝਿਆ ਤਿਸ ਆਇਆ ਸੁਆਦ। ਨਾਮ ਜਪ ਜਪ ਕੇ ਜਿਨ੍ਹਾਂ ਨੇ ਸਾਧੂ ਦੇ ਉਪਦੇਸ਼ ਦੁਆਰਾ ਸੱਚ ਨੂੰ ਬੁੱਝ ਲਿਆ ਹੈ ਤੇ ਉਹਨੂੰ ਐਸਾ ਸਵਾਦ ਆਇਆ ਹੈ ਕਿ ਉਹ ਬਿਸਮਨ ਬਿਸਮ ਭਏ ਬਿਸਮਾਦ, ਕਿ ਉਹ ਅਚਰਜ ਤੋਂ ਅਚਰਜ ਹੁੰਦੇ ਹੋਏ ਅਚਰਜ ਰੂਪ ਹੋ ਗਏ ਹਨ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪ੍ਰਭੂ ਕੇ ਰੰਗ ਰਚ ਜਨ ਰਹੇ, ਐਸੀ ਜਾਣੈ ਪੁਰਸ਼ ਹੈ। ਪ੍ਰਭੂ ਦੇ ਪ੍ਰੇਮ ਵਿੱਚ ਹੀ ਰਚੇ ਰਹਿੰਦੇ ਹਨ।
ਗੁਰ ਕੈ ਬਚਨ ਪਦਾਰਥ ਲਹੇ। ਉਹਨਾਂ ਨੇ ਜਿਹੜੇ ਐਸੇ ਪਦਾਰਥ ਹੈ ਗੁਰੂ ਜੀ ਦੇ ਉਪਦੇਸ਼ ਦੁਆਰਾ ਹੀ ਲਏ ਹਨ, ਪ੍ਰਾਪਤ ਕੀਤੇ ਹਨ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੋਏ ਦਾਤੇ ਦੁੱਖ ਕਾਟਣ ਹਾਰ। ਉਹ ਜਿਹੜੇ ਦਾਤਿਆਂ ਨੇ ਐਸੇ ਸਤਿਪੁਰਖਾਂ ਹਨ, ਉਹ ਜਗ ਦੇ ਦੁੱਖਾਂ ਨੂੰ ਕੱਟਣ ਦੇ ਸਮਰੱਥ ਹਨ। ਹੋਏ ਦਾਤੇ ਦੁੱਖ ਕਾਟਣ ਹਾਰ, ਜਾਂ ਕੈ ਸੰਗ ਤਰੈ ਸੰਸਾਰ। ਜਿਨ੍ਹਾਂ ਦੇ ਸਤਸੰਗ ਨਾਲ ਸੰਸਾਰ ਤਰ ਜਾਂਦਾ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਉਪਦੇਸ਼ ਕਰਦੇ ਹਨ ਮਹਾਰਾਜ ਜੀ, ਜਨ ਕਾ ਸੇਵਕ ਸੋ ਵਡ ਭਾਗੀ। ਐਸੇ ਜਨ ਦਾ ਜਿਹੜਾ ਕੋਈ ਅੱਗੇ ਸੇਵਕ ਬਣੇ ਬਣ ਗਏ ਬਣਿਆ ਹੈ, ਮਹਾਰਾਜ ਕਹਿੰਦੇ ਜਨ ਕਾ ਸੇਵਕ ਸੋ ਵਡ ਭਾਗੀ, ਉਹ ਵੀ ਕਹਿੰਦੇ ਵੱਡੇ ਭਾਗਾਂ ਵਾਲਾ ਹੈ। ਜਨ ਕੇ ਸੰਗ ਏਕ ਲਿਵ ਲਾਗੀ, ਕਿਉਂਕਿ ਐਸੇ ਜਨ ਦਾ ਸਤਸੰਗ ਦੇ ਨਾਲ ਇੱਕ ਵਾਹਿਗੁਰੂ ਨਾਲ ਲਿਵ ਲੱਗ ਜਾਂਦੀ ਹੈ, ਲਿਵ ਲੱਗਦੀ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੋਬਿੰਦ ਕੀਰਤਨ ਜਨ ਗਾ ਗੁਣ ਗੋਬਿੰਦ ਗੁਣ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਨਕ ਫਲ ਪਾਵੈ। ਤਾਂ ਜੋ ਜਨ ਹੈ ਐਸੇ ਮਹਾਰਾਜ ਕਹਿੰਦਾ ਜਨ ਹੈ ਸਤਸੰਗ ਦੇ ਵਿੱਚ ਵਾਹਿਗੁਰੂ ਦੀ ਸਲਾਹ ਦਾ ਕੀਰਤਨ ਗਾਉਂਦਾ ਹੈ ਤੇ ਸਲਾਹ ਕਰਦਾ ਹੈ ਵਾਹਿਗੁਰੂ ਜੀ ਦੀ, ਅਤੇ ਗੁਰੂ ਜੀ ਦੀ ਕਿਰਪਾ ਨਾਲ ਵਾਹਿਗੁਰੂ ਜੀ ਦੀ ਪ੍ਰਾਪਤੀ ਦਾ ਫਲ ਪਾ ਲੈਂਦਾ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਲ੍ਹਵੀਂ ਅਸ਼ਟਪਦੀ ਦੇ ਸੰਪੂਰਨ ਹੋਈ ਹੈ। ਸੋ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਹੈ। ਬਲਿਹਾਰ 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 ਜਾਂਦੇ ਹਾਂ। ਬੱਚਿਆਂ ਦਾ ਵੀ ਧੰਨਵਾਦ ਹੈ ਜੋ ਦਰਬਾਰ ਸਾਹਿਬ ਵੀ ਜਾਂਦੇ ਹਨ, ਜੋ ਬਾਹਰ ਸ਼ਰਵਣ ਕਰਦੇ ਉਹਨਾਂ ਦਾ ਵੀ ਧੰਨਵਾਦ ਹੈ। ਹੋਈਆਂ ਗਲਤੀਆਂ ਲਈ ਖਿਮਾ ਮੰਗਦੇ ਹਾਂ। ਬਾਣੀ ਨੂੰ ਸੋਧ ਪ੍ਰਵਾਨ ਕਰਨੀ ਬੇਨਤੀ ਜੋੜੀ ਅਰਦਾਸ ਹੈ ਜੀ। ਵਾਹਿਗੁਰੂ ਜੀ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਤੇ ਹੁਣ ਕਥਾ ਨੂੰ ਵਿਰਾਮ ਦੇਣ ਲਈ ਬੇਨਤੀ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।